ਜਿਨ੍ਹਾਂ ਬਜ਼ੁਰਗਾਂ ਦੀਆਂ ਪੈੜਾਂ ਦੇ ਵਿੱਚ ਦੇਖ ਕੇ ਤੁਸੀਂ ਪੈਰ ਦੇ ਉੱਤੇ ਪੈਰ ਰੱਖ ਕੇ ਬਾਪੂ ਜੀ ਦੇ ਘਨੇੜੇ ਚੜ੍ਹ ਕੇ ਤੁਸੀਂ ਸਾਰੀ ਦੁਨੀਆ ਜਿੱਤਦੇ ਰਹੇ ਹੋ। ਸਭ ਤੋਂ ਵੱਡਾ ਦੁੱਖ ਉਦੋਂ ਲੱਗਦਾ ਜਦੋਂ ਤੁਸੀਂ ਦੇਖਦੇ ਹੋ ਵੀ ਉਹ ਕੰਧੇ, ਉਹ ਹੱਥ, ਉਹ ਸਰੀਰ ਬੁੱਢੇ ਹੋ ਰਹੇ ਨੇ, ਬਜ਼ੁਰਗ ਹੋ ਰਹੇ ਨੇ
ਤੇ ਅਸੀਂ ਕੁਝ ਨਹੀਂ ਕਰ ਪਾਉਂਦੇ।
ਔਰ ਅਸੀਂ ਕੁਝ ਕਰ ਨਹੀਂ ਸਕਦੇ। ਸਭ ਤੋਂ ਦੁਨੀਆ ਦਾ ਵੱਡਾ ਦੁੱਖ ਹੈ। ਔਰ ਸਰੀਰਕ ਤੌਰ ਤੇ ਤਾਂ ਚਲੋ ਇਸ ਤਰ੍ਹਾਂ ਦੇ ਕਈ ਨੁਕਤੇ ਹੈਗੇ ਨੇ ਜਿਹੜੇ ਉਹਨਾਂ ਦੀ ਮਦਦ ਕਰ ਸਕਦੇ ਆ, ਬਜ਼ੁਰਗਾਂ ਦੀ ਮਦਦ ਕਰ ਸਕਦੇ ਆ। ਤੰਦਰੁਸਤੀ ਵਾਸਤੇ ਅਸੀਂ ਉਹਨਾਂ ਨੂੰ ਮਹਾਰਾਜਾ ਸ਼ਾਹੀ ਸ਼ਰਬਤ ਦੇ ਸਕਦੇ ਹਾਂ। ਇੱਕ ਵਾਰੀ ਸਾਡੇ ਕੋਲੇ ਦੋ ਬੱਚੇ ਆਏ, ਛੋਟੇ ਛੋਟੇ ਬੱਚੇ ਆਏ, ਕਹਿੰਦੇ ਸਾਡੀ ਮਦਰ ਦਾ ਨਾ ਜੀ ਲਿਵਰ ਡੈਮੇਜ ਹੋ ਗਿਆ, ਡਾਕਟਰ ਕਹਿੰਦੇ ਸੱਤਰ ਪਰਸੈਂਟ ਡੈਮੇਜ ਆ, ਤੇ ਸਾਨੂੰ ਤੁਹਾਡੇ ਬਾਰੇ ਕਿਸੇ ਤੋਂ ਸੁਣਨ ਨੂੰ ਮਿਲਿਆ ਵੀ ਮਹਾਰਾਜਾ ਸ਼ਾਹੀ ਸ਼ਰਬਤ ਮਦਦ ਕਰਦਾ ਹੈ ਲਿਵਰ ਵਾਸਤੇ। ਉਹ ਛੋਟੇ ਬੱਚਿਆਂ ਬਸ ਰੋਏ ਨਹੀਂ, ਅਦਰਵਾਈਜ਼ ਉਹਨਾਂ ਦੇ ਚਿਹਰੇ, ਹਾਵ ਭਾਵ ਸਭ ਉਹੀ ਬਿਆਨ ਕਰ ਰਹੇ ਸੀਗੇ। ਤੇ ਡਾਕਟਰਾਂ ਨੇ ਇੱਥੇ ਤੱਕ ਡਿਕਲੇਅਰ ਕਰਤਾ ਵੀ ਸੱਤਰ ਪਰਸੈਂਟ ਲਿਵਰ ਡੈਮੇਜ ਹੈ ਜੀ ਤੁਹਾਡਾ। ਜਦੋਂ ਮੈਂ ਰਿਪੋਰਟਸ ਦੇਖੀਆਂ, ਉਹ ਕਹਿੰਦੇ ਸਿਰਫ ਫੈਟੀ ਲਿਵਰ ਗ੍ਰੇਡ ਟੂ। ਮੈਂ ਕਿਹਾ ਇਹ ਤਾਂ ਕੁਝ ਵੀ ਨਹੀਂ ਦਿੱਕਤ ਹੈਗੀ ਤੁਹਾਨੂੰ, ਇਹ ਤਾਂ ਆਪਾਂ ਠੀਕ ਕਰ ਸਕਦੇ ਹਾਂ।